ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਤਿੰਨ ਮੀਟਰ salwar ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਪੂਰੀ ਫੁੱਲ ਭਾਰੀ salwar ਬਣਾਉਣੀ ਹੈ ਜੀ ਆਪਾਂ ਨੇ, ਤੇ ਉਹਦੀ ਕਟਿੰਗ ਕਰਦੇ ਆ ਜੀ। ਸਭ ਤੋਂ ਪਹਿਲਾਂ salwar ਦਾ ਨਾਪ ਦੇਖ ਲਓ ਜੀ, ਅਠੱਤੀ ਇੰਚ salwar ਤਿਆਰ ਹੈ ਜੀ, ਸਾਢੇ ਛੇ ਇੰਚ ਮੂਹਰੀ ਹੈ, ਬੈਲਟ ਪੱਚੀ ਹੈ ਜੀ। ਆਪਾਂ ਨੇ ਕੀ ਕਰਨਾ ਹੁਣ, ਅਠੱਤੀ ਵਿੱਚ ਮਾਈਨਸ ਪੰਜ ਕਰਨੇ, ਬੈਲਟ ਪਾਉਣੀ ਜੀ ਆਪਾਂ ਨੇ। ਤੇਤੀ, ਤੇਤੀ ਚੋਂ ਇੱਕ ਪਲੱਸ ਕਰ ਦੇਣਾ ਜੀ। ਚੌਂਤੀ ਇੰਚ ਆਪਾਂ ਪੱਲੇ ਲਾਵਾਂਗੇ ਤੇ ਚੌਂਤੀ ਇੰਚ ਆਪਾਂ ਕੁੰਦੇ ਲਾਵਾਂਗੇ ਜੀ। ਠੀਕ ਹੈ ਜੀ, ਚਲੋ ਸਟਾਰਟ ਕਰਦੇ ਹਾਂ ਕਟਿੰਗ। ਆਪਾਂ ਇਹ ਪੱਲਿਆਂ ਦੀ ਲੰਬਾਈ ਦੇਖ ਲੈਂਦੇ ਆ ਜੀ। ਹੁਣ ਚੌਂਤੀ ਇੰਚ ਪਰ ਨਿਸ਼ਾਨ ਲਾ ਲਾਂਗੇ ਪੱਲੇ ਦਾ, ਚੌਂਤੀ ਇੰਚ ਸਾਹਮਣੇ ਸਾਈਡ ਲਾ ਲਾਂਗੇ ਜੀ। ਠੀਕ ਹੈ ਜੀ। ਇਹ salwar ਦਾ ਖੁੱਲ੍ਹਾ ਪਾਸਾ ਆਪਣੇ ਵੱਲ ਰੱਖਣਾ ਹੈ ਜੀ, ਬੰਦ ਸਾਹਮਣੇ ਰੱਖਣਾ ਜੀ, ਤਾਂ ਕਿ ਬੈਲਟ ਇਕੱਠੀ ਉਤਰ ਆਵੇ। ਦੋਨੇ ਨਿਸ਼ਾਨਾਂ ਨੂੰ ਆਪਾਂ ਮਿਲਾ ਲੈਣਾ ਜੀ। ਹੁਣ ਆਪਾਂ ਇੱਥੇ ਕੀ ਕਰਨਾ, ਆਪਾਂ ਜਿਹੜੇ ਪੱਲੇ ਪਾਏ ਉਹਦੇ 'ਚ ਆਪਾਂ ਸਾਢੇ ਸੱਤ ਇੰਚ ਦੀ ਬੈਲਟ ਕੱਢ ਲੈਣੀ ਜੀ। ਮਤਲਬ ਪੰਜ ਇੰਚ ਤਿਆਰ ਸੀ, ਢਾਈ ਇੰਚ ਫਾਲਤੂ ਲੈ ਕੇ ਸਾਢੇ ਸੱਤ ਇੰਚ ਨਿਸ਼ਾਨ ਲਾ ਲੈਣਾ ਜੀ ਆਪਾਂ ਨੇ। ਇਹ ਬੈਲਟ ਦਾ ਨਿਸ਼ਾਨ ਹੋਊਗਾ ਜੀ ਆਪਣਾ, ਸਾਢੇ ਸੱਤ ਸੱਤ ਇੰਚ ਦੇ ਨਿਸ਼ਾਨ ਲਾ ਲਾਂਗੇ ਜੀ ਆਪਾਂ। ਆਪਾਂ ਸਾਢੇ ਸੱਤ ਇੰਚ ਦੀ ਬੈਲਟ ਦੇ ਨਿਸ਼ਾਨ ਲਾ ਲਏ ਜੀ। ਆ ਹੁਣ ਪੱਲੇ ਦੇਖਦੇ ਹਾਂ ਵੀ ਕਿੰਨੇ ਬਚ ਗਏ ਜੀ। ਪੱਲੇ ਪੱਲੇ ਹੈਗੇ ਸਾਢੇ ਤੇਰਾਂ ਇੰਚ ਬਚਦੇ ਆ ਜੀ ਪੱਲੇ ਆਪਣੇ, ਮਤਲਬ ਪੌਣੇ ਸੱਤ ਬਚਦੇ ਆ ਜੀ ਪੱਲੇ। ਠੀਕ ਹੈ, ਆਪਾਂ ਸਾਢੇ ਛੇ ਚਾਹੀਦੇ ਆ ਜੀ। ਆਪਾਂ ਨੇ ਕੀ ਕਰਨਾ, ਜਿਹੜੀ ਆਪ ਕੰਨੀ ਬਣੀ ਥੋੜ੍ਹੀ ਚੌੜੀ ਜ਼ਿਆਦਾ ਹੈ ਜੀ, ਇਹ ਕਟਿੰਗ ਕਰ ਦਾਂਗੇ ਜੀ, ਫਿਰ ਤੇਰਾਂ ਇੰਚ ਪੱਲੇ ਰਹਿ ਜਾਣਗੇ ਜੀ। ਜੇ ਆਪਾਂ ਕੰਨੀ ਨਹੀਂ ਕਰਦੇ ਫਿਰ ਐਕਸਟਰਾ ਕੱਪੜਾ ਵਿੱਚ ਚਲੇ ਜਾਂਦਾ ਸਿਲਾਈ ਵਿੱਚ, ਸੋ ਕੰਨੀ ਆਪਾਂ ਨੂੰ ਕੱਟਣੀ ਪੈਣੀ ਹੈ ਜੀ ਸਾਰੀ ਉਹ। ਠੀਕ ਹੈ ਜੀ, ਹੁਣ ਆਪਾਂ ਕੱਪੜਾ ਸਾਰਾ ਲਾ ਲੈਂਦੇ ਹਾਂ ਜੀ। ਆਪਾਂ ਇਹ ਕਟਿੰਗ ਕਰ ਲੈਂਦੇ ਹਾਂ ਜੀ। ਹੁਣ ਪੱਲੇ ਅੱਡ ਕਰ ਲਾਂਗੇ ਤੇ ਬੈਲਟ ਦਾ ਕੱਪੜਾ ਅੱਡ ਕਰ ਲਾਂਗੇ। ਜਿਹੜੀ ਬੈਲਟ ਦੀ ਕਟਿੰਗ ਕਰਦੇ ਹੁਣ ਆਪਾਂ ਕਰਦੇ ਹਾਂ ਜੀ। ਪੱਚੀ ਇੰਚ ਦੀ ਬੈਲਟ ਤਿਆਰ ਹੈ ਜੀ, ਵਿੱਚ ਇੱਕ ਪਲੱਸ ਕਰਨਾ ਹੈ ਜੀ। ਛੱਬੀ ਇੰਚ ਬੈਲਟ ਲਾ ਲਾਂਗੇ ਜੀ ਆਪਾਂ। ਆ ਪੱਲੇ ਆਪਣੇ ਹੋ ਗਏ ਜੀ। ਇਹ ਆਪਾਂ ਬੈਲਟ ਲਾ ਲਾਂਗੇ ਜੀ। ਹੁਣ ਛੱਬੀ ਇੰਚ ਦੀ ਆਪਾਂ ਕਟਿੰਗ ਕਰ ਦਾਂਗੇ ਬੈਲਟ ਦੀ। ਠੀਕ ਹੈ ਜੀ, ਬੈਲਟ ਛੱਬੀ ਇੰਚ ਕਟਿੰਗ ਕਰ ਲਈਏ ਜੀ ਆਪਾਂ। ਉੱਪਰ ਤੇ ਵੀ ਲਾ ਦਾਂਗੇ ਕੱਪੜਾ, ਇਹ ਵੱਖ ਕਰ ਦਾਂਗੇ ਜੀ। ਬੈਲਟ ਦਾ ਕੱਪੜਾ ਕੋਈ ਕੱਪੜਾ ਹੋਵੇ ਹਮੇਸ਼ਾ ਰੱਖ ਕੇ ਕੱਟਣਾ ਹੈ ਜੀ। ਠੀਕ ਹੈ ਜੀ, ਇਹ ਆਪਣੀ ਬੈਲਟ ਵੀ ਤਿਆਰ ਹੋ ਗਈ ਜੀ। ਹੁਣ ਜਿਹੜਾ ਬਾਕੀ ਕੱਪੜਾ ਬਚਿਆ ਜੀ ਸਾਰਾ ਆਪਾਂ ਡਬਲ ਕਰ ਲਾਂਗੇ ਜੀ। ਆਪਾਂ ਇਹ ਕੁੰਦੇ ਨਿਸ਼ਾਨ ਲਾਵਾਂਗੇ ਜੀ। ਠੀਕ ਹੈ ਜੀ, ਚੌਂਤੀ ਇੰਚ ਪਰ ਲਾ ਰਹੇ ਕੁੰਦੇ ਨਿਸ਼ਾਨ। ਇੱਥੇ ਡੇਢ ਇੰਚ ਦਾ ਖਰਚਾ ਪਾ ਲੈਣਾ ਜੀ ਆਪਾਂ ਨੇ। ਠੀਕ ਹੈ ਜੀ, ਕਿਉਂਕਿ ਉੱਧਰ ਦੂਜੇ ਪਾਸੇ ਪੱਲਿਆਂ ਦੀ ਮੂਹਰੀ ਪੂਰੀ ਹੈ ਜੀ। ਐਸ ਕਰਕੇ ਆਪਾਂ ਜੜਾਈ ਵਾਸਤੇ ਹੀ ਇਹਦੇ ਮੂਹਰੀ ਪਾਉਣੀ ਹੈ ਜੀ। ਠੀਕ ਹੈ, ਇੱਥੇ ਵੀ ਉਲਟ ਪਾਸੇ ਪਾਵਾਂਗੇ ਜੀ।
ਚੌਂਤੀ ਇੰਚ ਪਰ ਨਿਸ਼ਾਨ ਲਾ ਦਾਂਗੇ ਡੇਢ ਇੰਚ ਦਾ, ਠੀਕ ਹੈ ਜੀ। ਡੇਢ ਇੰਚ ਦਾ ਨਿਸ਼ਾਨ ਲਾਉਣਾ ਜੀ ਆਪਾਂ ਨੇ ਚੌਂਤੀ ਇੰਚ ਦਾ, ਤੇ ਕਾਟ ਦਾ ਨਿਸ਼ਾਨ ਪਾਉਣਾ ਤਿਰਛਾ। ਆਪਾਂ ਇਹ ਕੁੰਦੇ ਦਾ ਨਿਸ਼ਾਨ ਲਾ ਲਿਆ ਜੀ। ਹੁਣ ਇਹਦੇ ਉੱਪਰ ਉੱਪਰ ਕਟਿੰਗ ਕਰ ਦਾਂਗੇ ਜੀ ਆਪਾਂ। ਬਿਲਕੁਲ ਉੱਪਰ ਕਰਨੀ ਜੀ ਕਟਿੰਗ। ਆਪਾਂ ਨੇ ਕੁੰਦੇ ਕਟਿੰਗ ਕਰ ਲਏ ਆ ਜੀ। ਹੁਣ ਇੱਕ ਦੂਜੇ ਦੇ ਇੱਧਰ ਉੱਪਰ ਰੱਖਣੀ ਹੈ ਜੀ ਕੱਪੜਾ ਉੱਪਰ, ਠੀਕ ਹੈ। ਕਈ ਵਾਰ ਨਾ ਕੁੰਦੇ ਘੱਟ ਵੱਧ ਹੋਏ ਨੇ ਕਟਿੰਗ ਕਰਦੇ ਸਮੇਂ, ਕਿਉਂਕਿ ਰੇਬ ਹੁੰਦੀ ਹੈ, ਰੇਬ 'ਚ ਆ ਜਾਂਦਾ ਜੀ ਇਹ। ਸੋ ਸੈੱਟ ਕਰਕੇ ਕਟਿੰਗ ਕਰ ਦੇਣੀ ਆਪਾਂ ਨੇ ਵਾਧੂ ਕੱਪੜੇ ਨੂੰ, ਫਾਲਤੂ ਨੂੰ। ਆਪਾਂ ਨੇ ਕੁੰਦੇ ਸੈੱਟ ਕਰਕੇ ਰੱਖ ਲਏ ਆ ਜੀ। ਹੁਣ ਆਪਾਂ ਆਸਣ ਲੈਂਦੇ ਆ ਜੀ। ਆਪਾਂ ਨੌ ਇੰਚ ਆਸਣ ਪਾਵਾਂਗੇ ਜੀ, ਠੀਕ ਹੈ ਜੀ। ਜਿਹੜੇ ਕੱਪੜਾ ਫਾਲਤੂ ਕੱਟ ਕਰ ਦਾਂਗੇ ਜੀ ਆਪਾਂ ਸਾਰਾ। ਠੀਕ ਹੈ ਜੀ। ਇਸ ਤਰ੍ਹਾਂ ਕੁੰਦੇ ਕੱਟ ਹੋ ਗਏ ਆ ਜੀ। ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।